ਕੁਝ ਦਿਨ ਪਹਿਲਾਂ ਅਸੀਂ Rajpura ਦੇ ਪਿੰਡ Nilas Khurad ਦੇ ਸਾਬਕਾ ਸਰਪੰਚ ਦਾ ਇੱਕ ਬਿਗੇਸਟ ਸਕੈਮ ਤੁਹਾਨੂੰ ਦਿਖਾਇਆ ਸੀ, ਜੋ ਕਿ ਸਰਕਾਰੀ ਫੰਡਾਂ ਦੀ ਦੁਰਵਰਤੋਂ ਕਰਦਿਆਂ ਅਧਿਕਾਰੀਆਂ ਦੀ ਮਿਲੀਭੁਗਤ ਦੇ ਨਾਲ ਤਕਰੀਬਨ 18 ਕਰੋੜ ਰੁਪਏ ਡਕਾਰ ਗਿਆ ਅਤੇ ਇਸ ਦਾ ਖੁਲਾਸਾ ਉਸ ਵੇਲੇ ਹੋਇਆ ਸੀ ਜਦੋਂ ਫੰਡਾਂ ਦੀ ਵਰਤੋਂ 'ਚ ਬੇਨਿਯਮੀਆਂ ਦੀ ਸ਼ਿਕਾਇਤ ਵਿਜੀਲੈਂਸ ਦੇ ਕੋਲ ਪਹੁੰਚੀ ਅਤੇ ਜਾਂਚ ਦੌਰਾਨ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ। ਵਿਜੀਲੈਂਸ ਬਿਊਰੋ ਵੱਲੋਂ ਇਸ ਮਾਮਲੇ 'ਚ 10 ਲੋਕਾਂ ਦੇ ਖਿਲਾਫ FIR ਦਰਜ ਕੀਤੀ ਗਈ ਸੀ। ਇਹ ਮਾਮਲਾ ਹਾਲੇ ਠੰਡਾ ਵੀ ਨਹੀਂ ਹੋਇਆ ਕਿ ਹੁਣ ਬਲਾਕ Rajpura ਦੇ ਪਿੰਡ Nilas Khurad ਤੋਂ ਬਾਅਦ ਪਿੰਡ Surli kalan ਵਿੱਚ ਇੱਕ ਹੋਰ ਕਰੋੜਾਂ ਦਾ ਘੁਟਾਲਾ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ।
ਬਲਾਕ Rajpura ਦੇ ਪਿੰਡ Surli kalan ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ। ਜਿਸ ਤਰੀਕੇ ਪਿੰਡ Nilas Khurad ਦੇ ਵਿੱਚ ਇੱਕ ਵੱਡਾ ਘੁਟਾਲਾ ਸਾਹਮਣੇ ਆਇਆ ਸੀਗਾ ਕਿ ਤਕਰੀਬਨ ਕਰੋੜਾਂ ਰੁਪਏ ਦਾ ਹੇਰ-ਫੇਰ ਉਸ ਪਿੰਡ ਦੇ ਵਿੱਚ ਹੋਇਆ ਸੀਗਾ, ਉਸੇ ਤਰ੍ਹਾਂ ਦਾ ਇੱਕ ਘੁਟਾਲਾ ਜੋ ਕਿ ਸਾਡੇ ਪਿੰਡ Surli kalan ਦੇ ਵਿੱਚ ਦਿਖਾਈ ਦੇ ਰਿਹਾ, ਜਿੱਥੇ ਖਾਸ ਤੌਰ ਤੇ ਕਿਸੇ ਦੇ ਪਿੰਡ ਵਾਸੀਆਂ ਦੇ ਇਲਜ਼ਾਮ ਨੇ ਕਿ ਇੱਥੇ ਵੀ ਉਸੇ ਤਰਕ ਦੇ ਆਧਾਰ ਤੇ, ਉਸੇ ਤਰਜ਼ ਦੇ ਆਧਾਰ ਦੇ ਉੱਪਰ ਜਿਹੜੇ ਕਿਸੇ ਦੇ ਵਿਕਾਸ ਕਾਰਜ ਕੀਤੇ ਗਏ, ਕਿਉਂਕਿ ਇਸ ਪਿੰਡ ਦੇ ਵਿੱਚ ਵੀ 2013 ਤੋਂ ਪਹਿਲਾਂ ਜਿਹੜੇ ਕਰੋੜਾਂ ਰੁਪਏ ਉਸ ਸਮੇਂ ਪਿੰਡ ਦੀ ਸ਼ਾਮਲਾਤ ਜ਼ਮੀਨ ਦੇ ਆਏ ਸਨ ਅਤੇ ਉਸ ਤੋਂ ਬਾਅਦ ਜੋ ਵਿਕਾਸ ਕਾਰਜ ਹੋਏ ਨੇ ਉਹਨਾਂ ਦੇ ਵਿੱਚ ਇੱਕ ਵੱਡਾ ਹੇਰਫੇਰ ਹੋਇਆ। ਹਾਲਾਂਕਿ ਕਿਹੜੇ-ਕਿਹੜੇ ਉਹ ਕਿਸੇ ਦੇ ਵਿਕਾਸ ਕਾਰਜ ਸਨ ਜਿਨ੍ਹਾਂ ਨੂੰ ਲੈ ਕੇ ਪਿੰਡ ਵਾਸੀਆਂ ਦੇ ਇਲਜ਼ਾਮ ਨੇ ਹੇਰਫੇਰ ਹੋਇਆ, ਉਹ ਤੁਹਾਨੂੰ ਦਿਖਾਉਣੇ ਆ ਅਤੇ ਇਹ ਕਿੰਨੇ ਪੈਸਿਆਂ ਦਾ ਘੁਟਾਲੇ ਦੇ ਦੋਸ਼ ਇਸ ਪਿੰਡ ਦੇ ਵਿੱਚ ਲੱਗਦੇ ਨੇ ਉਹ ਵੀ ਤੁਹਾਨੂੰ ਦੱਸਾਂਗੇ।
ਦਰਅਸਲ 2013 ਦੇ ਵਿੱਚ ਪੰਚਾਇਤ ਨੂੰ 182 ਏਕੜ ਜ਼ਮੀਨ ਦੇ ਲਈ 74 ਕਰੋੜ ਰੁਪਏ ਮਿਲੇ, ਜੋ ਕਿ 2018-19 ਚ ਵਿਆਜ ਸਣੇ 90 ਕਰੋੜ ਰੁਪਏ ਬਣ ਗਏ। ਜਿਸ ਤੋਂ ਬਾਅਦ 2019 ਵਿੱਚ ਬਣੀ ਪੰਚਾਇਤ ਨੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ 50 ਤੋਂ 60 ਕਰੋੜ ਰੁਪਏ ਲਗਾਉਣ ਦਾ ਅੰਦਾਜ਼ਾ ਪਿੰਡ ਵਾਸੀਆਂ ਵੱਲੋਂ ਜਤਾਇਆ ਜਾ ਰਿਹਾ ਹੈ। ਮੌਜੂਦਾ ਪੰਚਾਇਤ ਕੋਲੋਂ ਮਿਲੀ ਜਾਣਕਾਰੀ ਮੁਤਾਬਕ ਲਗਭਗ 27 ਤੋਂ 28 ਕਰੋੜ ਰੁਪਏ ਹੀ ਬਚੇ ਨੇ।
Surli kalan ਪਿੰਡ ਦੀ ਗ੍ਰਾਮ ਪੰਚਾਇਤ ਅਤੇ ਸਰਪੰਚ ਸਾਹਿਬ ਖਾਸ ਤੌਰ ਤੇ ਖੇਡਾਂ ਦੇ ਸ਼ੌਕੀਨ ਸੀਗੇ, ਜਿਸ ਕਰਕੇ ਉਹਨਾਂ ਨੇ ਕਰੋੜਾਂ ਰੁਪਏ ਖੇਡਾਂ ਨੂੰ ਕਹਿ ਸਕਦੇ ਹਾਂ ਪ੍ਰਫੁੱਲਿਤ ਕਰਨ ਵਾਸਤੇ ਲਗਾ ਦਿੱਤੇ। ਹਾਲਾਂਕਿ ਹੁਣ ਉਹ ਕਰੋੜਾਂ ਰੁਪਏ ਲੱਗੇ ਕਿੰਨੇ ਕੁ ਨੇ ਇਹ ਦੇਖਣਾ ਹੈ ਵਿਜੀਲੈਂਸ ਦਾ ਹੋਏਗਾ। ਪਰ ਤੁਹਾਨੂੰ ਇੱਕ ਤਸਵੀਰ ਦਿਖਾ ਦਿੰਦੇ ਹਾਂ ਇਹ ਸਟੇਡੀਅਮ ਦੀ। ਕਿਤੇ ਤੁਸੀਂ ਕਰੋੜਾਂ ਰੁਪਏ ਦੇ ਲਾਗਤ ਨਾਲ ਬਣਿਆ ਹੋਇਆ ਅਜਿਹਾ ਸਟੇਡੀਅਮ ਦੇਖਿਆ? ਕਿਉਂਕਿ ਇਹ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਹੋਇਆ ਸਟੇਡੀਅਮ ਹੈ, ਜਿੱਥੇ ਕਹਿ ਸਕਦੇ ਹਾਂ ਜੋ ਪੋਲ ਗੱਡੇ ਹੋਏ ਨੇ ਪਰ ਸ਼ੈੱਡ ਹੈ ਨਹੀਂ, ਜਿੱਥੇ ਬਿਲਡਿੰਗ ਹੈ ਪਰ ਬੂਹੇ ਬਾਰੀਆਂ ਨਹੀਂ, ਜਿੱਥੇ ਕਹਿ ਸਕਦੇ ਹਾਂ ਕੰਕਰੀਟ ਦਾ ਟਰੈਕ ਬਣਾ ਦਿੱਤਾ ਗਿਆ। ਇਹ ਟਰੈਕ ਤੁਸੀਂ ਦੇਖ ਸਕਦੇ ਹੋ, ਇਹ ਪੂਰਾ ਸੀਮੈਂਟ ਟਰੈਕ ਬਣਾਇਆ, ਸੀਮੈਂਟ ਵਾਲਾ। ਜਿਸ ਤਰੀਕੇ ਉਹ ਇੱਕ ਪੰਜਾਬ ਦੀ ਰਾਜਨੀਤੀ ਦੇ ਵਿੱਚ ਸੀਗਾ ਨਾ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਬਿਆਨ ਸਾਹਮਣੇ ਆਉਂਦਾ ਹੁੰਦਾ ਸੀਗਾ ਕਿ ਬੰਬ ਸੁੱਟ ਦਿਓ ਟੁੱਟੇਗਾ ਨਹੀਂ, ਅਤੇ ਉਹੀ ਕੰਮ ਸਰਪੰਚ ਸਾਹਿਬ ਨੇ ਕਿਤੇ ਟਰੈਕ ਤੇ ਹੀ ਕਰ ਦਿੱਤਾ। ਕਹਿੰਦੇ ਇੱਥੇ ਖਿਡਾਰੀ ਭੱਜਣ ਨਾ ਭੱਜਣ, ਪਰ ਇੱਥੇ ਮੈਂ ਜਹਾਜ਼ ਜ਼ਰੂਰ ਭਜਾ ਦੂੰਗਾ। ਇਹ ਹੋ ਸਕਦੀ ਹੈ ਮਨਸ਼ਾ ਉਸ ਸਮੇਂ ਦੀ ਗ੍ਰਾਮ ਪੰਚਾਇਤ ਦੀ। ਪਰ ਤੁਸੀਂ ਇਹ ਤਸਵੀਰਾਂ ਦੇਖੋ, ਇਹ ਤਸਵੀਰਾਂ, ਨਾ ਸ਼ੀਸ਼ਾ, ਨਾ ਕੋਈ ਬੂਹਾ ਬਾਰੀ ਹੈ, ਨਾ ਰੰਗ ਰੋਗਨ ਹੈ, ਪਰ ਫਿਰ ਵੀ ਕਰੋੜਾਂ ਰੁਪਏ ਦੀ ਲਾਗਤ ਹੈ।
ਪਿੰਡ ਵਾਸੀ 2019 ਤੋਂ ਲੈ ਕੇ 2024 ਤੱਕ ਕਾਰਜਸ਼ੀਲ ਰਹੀ ਪੰਚਾਇਤ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਵੱਖ-ਵੱਖ ਸਮੇਂ ਤੇ ਜਾਂਚ ਦੀ ਮੰਗ ਕਰ ਚੁੱਕੇ ਨੇ। ਪਿੰਡ ਵਾਸੀਆਂ ਵੱਲੋਂ ਮਿਲੀ ਸ਼ਿਕਾਇਤ ਤੋਂ ਬਾਅਦ ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਕਿ ਹਾਲੇ ਵੀ ਚੱਲ ਰਹੀ ਹੈ। ਪਿੰਡ ਵਾਸੀਆਂ ਦੀ ਸਰਕਾਰ ਨੂੰ ਗੁਹਾਰ ਹੈ ਕਿ ਜਲਦ ਤੋਂ ਜਲਦ ਵਿਜੀਲੈਂਸ ਆਪਣੀ ਜਾਂਚ ਮੁਕੰਮਲ ਕਰੇ ਤਾਂ ਜੋ ਕਰੋੜਾਂ ਦੇ ਘੁਟਾਲੇ ਦਾ ਸੱਚ ਸਾਹਮਣੇ ਆ ਸਕੇ। ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਨਿਲਾਸ ਖੁਰਦ ਦੀ ਤਰਜ਼ ਤੇ ਹੀ Surli kalan ਵਿੱਚ ਵਿਕਾਸ ਕਾਰਜਾਂ ਦੇ ਨਾਂ ਤੇ ਵੱਡਾ ਘਪਲਾ ਹੋਇਆ ਹੈ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਸ ਪਿੰਡ ਵਿੱਚ ਸਟੇਡੀਅਮ ਬਣਾਇਆ ਗਿਆ, ਜਿਸ ਵਿੱਚ ਵੱਡੇ ਪੱਧਰ ਤੇ ਘਪਲਾ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ।
ਭਾਜੀ, ਸਭ ਤੋਂ ਪਹਿਲਾਂ ਸਰਪੰਚ ਸਾਹਿਬ ਕਿੰਨੇ ਕੁ ਸ਼ੌਕੀਨ ਸੀਗੇ ਖੇਡਾਂ ਦੇ, ਜਿਨ੍ਹਾਂ ਨੇ ਇਸ ਖੇਡ ਨੂੰ ਪ੍ਰਫੁੱਲਿਤ ਕਰਨ ਵਾਸਤੇ ਕਰੋੜਾਂ ਰੁਪਏ ਦਾਗ ਦਿੱਤੇ?
ਪਹਿਲਾਂ ਤਾਂ ਮੈਂ ਤੁਹਾਡਾ TV channel Zee News Punjab Haryana Himachal ਦਾ ਧੰਨਵਾਦ ਕਰਦਾ, ਜੋ ਸਾਡੇ ਇਸ ਮੁੱਦੇ ਨੂੰ ਅੱਜ ਆ ਕੇ ਉਠਾਇਆ, ਆਵਾਜ਼ ਉਠਾਈ, ਜੋ ਕਿ ਸਾਡੀ ਹੁਣ ਤੱਕ ਬਿਲਕੁਲ ਸੁਣਵਾਈ ਬੰਦ ਹੋ ਗਈ ਸੀ। ਸਾਡੇ ਪਿੰਡ ਤੋਂ ਸਮੂਹ ਮੈਂਬਰ ਸੀਗੇ ਜੋ ਇਸ ਸੰਘਰਸ਼ ਨੂੰ ਚਲਾ ਰਹੇ ਸੀਗੇ, ਸਭ ਟੁੱਟ ਭੱਜ ਹੱਕ ਥੱਕ ਕੇ ਸੀਗੇ, ਬੈਠ ਗਏ ਸੀਗੇ। ਬਹੁਤ ਕੋਸ਼ਿਸ਼ਾਂ ਕੀਤੀਆਂ, ਹਰ ਇੱਕ ਜਗ੍ਹਾ ਪਹੁੰਚ ਕੀਤੀ, ਸਰਕਾਰਾਂ ਬਦਲਦੀ ਰਹੀਆਂ, ਹਰ ਇੱਕ CM ਤੱਕ, ਅਫਸਰਾਂ ਤੱਕ, ਸਭ ਤੱਕ ਪਹੁੰਚ ਕੀਤੀ, ਐਪਲੀਕੇਸ਼ਨਾਂ ਦਿੱਤੀਆਂ, ਪਰ ਕੋਈ ਸੁਣਵਾਈ ਨਹੀਂ ਹੋਈ। ਇੱਥੋਂ ਦੇ ਜੋ ਇਹ ਤੁਸੀਂ ਦੇਖ ਰਹੇ ਹੋ ਸਟੇਡੀਅਮ ਹੈ ਇਹ, ਇਹਦਾ ਕੋਈ ਅੱਜ ਤੁਸੀਂ ਦ੍ਰਿਸ਼ ਦੇਖੋ, ਕੋਈ ਵਾਲੀ ਵਾਰਸ ਨਹੀਂ। 5 ਸਾਲ ਹੋ ਗਏ ਇਸ ਨੂੰ, ਅੱਜ ਤੱਕ ਇਹ ਅਨਕੰਪਲੀਟ ਹੈ। ਕੋਈ ਟਾਕੀ ਦਰਵਾਜ਼ਾ ਨਹੀਂ, ਕੋਈ ਕੁਛ ਨਹੀਂ, ਫਿਟਿੰਗ ਨਹੀਂ ਕੋਈ ਲਾਈਟਾਂ ਦੀ, ਬੇਸਮੈਂਟ ਹੈ, ਪਾਣੀ ਭਰ ਜਾਂਦਾ ਜੀ। ਔਰ ਮੇਨ ਗੱਲ ਇਹ ਹੈ ਜੀ, ਐਂਟਰੀ 'ਤੇ ਵੜਦਾ ਗੇਟ 'ਤੇ ਜੀ ਪਿੱਲਰ ਹੈ, ਪਿੱਲਰ ਹੋਇਆ ਵਾਲ ਵਾਲੇ ਇੱਟਾਂ ਦਾ, ਵਿੱਚ ਕੰਕਰੀਟ ਹੀ ਨਹੀਂ ਹੈਗੀ।
ਜੀ
ਉਹ ਪਿੱਲਰ ਇੱਟਾਂ ਤੋਂ ਗਿਰ ਗਿਆ, ਸਿਰਫ ਸਰੀਆ ਰਹਿ ਗਿਆ ਇਕੱਲਾ, ਠੀਕ ਹੈ ਨੀ।
ਸਭ ਗੋਲਮਾਲ ਆ।
ਉਸ ਤੋਂ ਬਾਅਦ ਅੱਜ ਤੱਕ ਕਦੇ ਕੋਈ ਇੱਦਾਂ ਦਾ ਗਰਾਊਂਡ ਦੇਖਿਆ ਜੀ ਤੁਸੀਂ? ਚਲੋ ਤੁਸੀਂ ਜਾਂਦੇ ਹੋ ਵੱਖ-ਵੱਖ ਪਿੰਡਾਂ 'ਚ, ਵੀ ਕੋਈ ਗਰਾਊਂਡ ਇੱਦਾਂ ਦਾ ਹੋਵੇ ਵੀ ਪੱਕਾ ਕਰਿਆ ਵਾ ਹੋਵੇ? ਇਹ ਸਭ ਪੈਸੇ ਦੀ ਖੇਡ ਹੈ ਜੀ।
ਉਰੇ ਮਾਲ ਪਾਇਆ, ਉਹਦੇ 'ਚੋਂ ਕਮਿਸ਼ਨ ਆਇਆ, ਜਿੰਨਾ ਵੱਧ ਕੰਮ ਕਰਨਾ ਸੀਗਾ ਉਨੀ ਵੱਧ ਕਮਿਸ਼ਨ ਆਣੀ ਸੀਗੀ।
ਇਹ ਬੇਸਮੈਂਟ ਵੀ ਬਣਾਤੀ ਇੱਥੇ ਤਾਂ।
ਹਾਂਜੀ, ਉਰੇ ਬੇਸਮੈਂਟ ਵੀ ਬਣਾਈ ਹੋਈ ਜੀ। ਬੇਸਮੈਂਟ ਦਾ ਹਾਲ ਦੇਖੋ ਜੀ ਹੇਠਾਂ ਤੋਂ।
ਸਟੇਡੀਅਮ ਦੇਖ ਕੇ ਤੁਹਾਨੂੰ ਆਪਦੇ ਗੁਆਂਢੀ ਪਿੰਡ ਦੀ ਯਾਦ ਤਾਂ ਨਹੀਂ ਆਉਂਦੀ?
ਨਹੀਂ, ਪਤਾ ਕੀ ਜੀ, ਸੇਮ ਨਕਸ਼ਾ ਏ।
ਉੱਥੇ ਵੀ ਇਹੋ ਜਿਹਾ ਹੀ ਬਣਿਆ? ਅੱਛਾ
ਉਹ ਸੀਗਾ ਥੋੜ੍ਹਾ ਐਡਵਾਂਸ ਚੱਲਦੇ ਸੀਗੇ, ਉੱਥੋਂ ਹੀ ਨਕਲ ਕਰਕੇ ਉਹੀ ਠੇਕੇਦਾਰ ਸੀਗਾ, ਉੱਥੋਂ ਉਰੇ ਪਹੁੰਚ ਜਾਂਦਾ ਸੀਗਾ।
ਅੱਛਾ,
ਠੀਕ ਹੈ, ਇੱਥੋਂ ਸੇਮ ਮਟੀਰੀਅਲ ਹੈ, ਉਰੇ ਦਾ ਚੱਕਦੇ ਸੀਗੇ, ਨਲਾਸ ਲੈ ਜਾਂਦੇ ਸੀਗੇ ਜੀ, ਨਲਾਸ ਤੋਂ ਉਹ ਹੁੰਦਾ ਸੀਗਾ ਉਰੇ ਆ ਜਾਂਦਾ ਤਾਂ ਕਿ ਉਹ ਠੇਕੇਦਾਰ ਇੱਕ ਸੀਗਾ ਜੀ, ਦੋਨੇ ਪਿੰਡਾਂ ਦਾ ਗਠਬੰਧਨ ਹੀ ਸੀਗਾ ਜੀ।
ਦੋਨਾਂ ਦੋਨਾਂ ਪੰਚਾਇਤਾਂ ਦਾ ਗਠਬੰਧਨ ਹੋਇਆ ਸੀ, ਗੱਠਜੋੜ ਹੋਇਆ ਸੀਗਾ। ਅੱਛਾ।
ਕਿ ਉਹ ਪਤਾ ਕੀ ਜਦੋਂ ਠੇਕੇਦਾਰ ਮਾਂ ਜਦੋਂ ਕੋਈ ਵੀ ਹੈ, ਚਾਹੇ ਭਰਾ ਅਲੱਗ ਅਲੱਗ ਹੈ, ਬਾਪ ਤਾਂ ਇੱਕ ਹੀ ਹੁੰਦਾ ਨਾ ਉਹਨਾਂ ਦਾ, ਠੀਕ ਹੈ ਨਾ। ਉਹ ਠੇਕੇਦਾਰ ਜਦੋਂ ਇੱਕ ਸੀਗਾ, ਸਰਪੰਚ ਅਲੱਗ ਅਲੱਗ ਸੀਗੇ। ਜੋ ਮਟੀਰੀਅਲ ਉੱਥੇ ਚਾਹੀਦਾ ਹੁੰਦਾ ਸੀਗਾ ਉੱਥੇ ਘੱਟ ਗਿਆ, ਉਰੇ ਤੋਂ ਚੱਕ ਲੈਣਾ, ਕਿਹੜੇ ਕੋਈ ਪੁੱਛਦਾ ਸੀਗਾ ਜੀ, ਨਾ ਕਿਸੇ ਨੂੰ ਦੱਸਦੇ ਸੀਗੇ।
ਮੈਨੂੰ ਅੰਦਾਜ਼ਾ ਉਸ ਪਿੰਡ ਦਾ ਸਟੇਡੀਅਮ 6 ਕਰੋੜ ਕੁਛ ਕੁ ਲੱਖ ਰੁਪਏ ਦਾ ਬਿੱਲ ਉਸ ਸਟੇਡੀਅਮ ਦਾ ਪਿਆ। ਉਹ ਸਟੇਡੀਅਮ ਦੇ ਵਿੱਚ ਤੇ ਤੁਹਾਡੇ ਸਟੇਡੀਅਮ ਦੇ ਵਿੱਚ ਫਰਕ ਥੋੜਾ ਬਹੁਤਾ ਜਿਹੜਾ ਦਿਖਾਈ ਦਿੰਦਾ। ਮੈਨੂੰ ਲੱਗਦਾ ਇੱਥੇ ਕਿੰਨੇ ਕਰੋੜ ਰੁਪਏ ਉਸ ਤੋਂ ਵੱਧ ਹੀ ਲੱਗੇ ਹੋਣਗੇ ਕਾਗਜ਼ਾਂ 'ਚ।
ਪਤਾ ਕੀ ਹੋਏਗਾ, ਵੱਧ ਹੋਏਗਾ ਜੀ। ਹੁਣ ਅਸੀਂ 2019 ਤੋਂ ਇਹ ਸੰਘਰਸ਼ ਕਰ ਰਹੇ ਹਾਂ ਜੀ। ਵਿਜੀਲੈਂਸ ਇਨਕੁਆਰੀ ਵੀ ਪਾਈ ਹੋਈ ਹੈ 2022 ਤੋਂ ਜੀ। CM 2019 ਦੇ ਵਿੱਚ ਪ੍ਰਾਈਮ ਮਿਨਿਸਟਰ ਨੂੰ ਜੀ ਅਸੀਂ ਐਪਲੀਕੇਸ਼ਨ ਪਾਈ ਸੀਗੀ, ਉਹਨਾਂ ਵੱਲੋਂ ਮਾਰਕ ਹੋ ਕੇ ਵੀ ਆਈ ਸੀਗੀ ਅਤੇ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਇਹ ਜਿਹੜੀਆਂ ਐਪਲੀਕੇਸ਼ਨਾਂ ਤੁਸੀਂ ਚੱਕੀ ਫਿਰਦੇ ਹੋ, ਸਾਰੇ ਕਾਗਜ਼ਾਤ ਚੱਕੀ ਫਿਰਦੇ ਹੋ, ਇਹ ਸਾਰੇ ਤੁਸੀਂ ਅਫਸਰਾਂ ਨੂੰ ਲਿਖ ਚੁੱਕੇ ਹੋ?
ਇਹ ਵਿਜੀਲੈਂਸ ਦੀ ਐਪਲੀਕੇਸ਼ਨ ਹੈ ਜੀ, ਜੋ 2025/3/2022 'ਚ ਪਾਈ ਸੀਗੀ।
ਬਾਈ।
ਇਹ ਡਾਇਰੀ ਨੰਬਰ ਸੀਗਾ ਜੀ ਉਹਦਾ।
ਠੀਕ ਹੈ।
ਉਸ ਤੋਂ ਬਾਅਦ ਜੀ ਇਹ ਸੀਗੇ ਜੀ ਆਪਣੇ ਵਿੱਤ ਕਮਿਸ਼ਨਰ ਭੰਡਾਰੀ, ਉਸ ਟਾਈਮ ਸੀਗੇ ਰਾਹੁਲ ਭੰਡਾਰੀ ਜੀ ਸਰ ਸੀਗੇ, ਉਹਨਾਂ ਨੂੰ ਪਾਈ ਸੀਗੀ। ਉਹਨਾਂ ਨੇ deputy director, divisional director Jagwinderjit Singh ਸੀਗੇ ਸੰਧੂ ਜਲੰਧਰ, ਉਹਨਾਂ ਨੂੰ ਮਾਰਕ ਕੀਤੀ ਸੀਗੀ।
ਠੀਕ ਹੈ।
ਉੱਥੋਂ ਵੀ ਕੋਈ ਕਾਰਵਾਈ ਨਹੀਂ ਹੋਈ ਹੈਗੀ। ਅਤੇ 2019 ਦੇ ਵਿੱਚ ਜਦੋਂ ਅਸੀਂ ਪਹਿਲੀ ਐਪਲੀਕੇਸ਼ਨ ਪਾਈ ਸੀਗੀ ਜੀ, ਇਹ ਪਾਈ ਸੀਗੀ ਪ੍ਰਧਾਨ ਮੰਤਰੀ ਜੀ ਨੂੰ, ਉਹ ਮਾਰਕ ਹੋ ਕੇ ਵਿੱਤ ਕਮਿਸ਼ਨਰ ਨੂੰ ਆ ਗਈ ਸੀਗੀ, ਉਹਨਾਂ ਨੇ ਮਾਰਕ ਕਰਤੀ DDPO Patiala ਨੂੰ ਜੀ, ਉੱਥੇ ਵੀ ਕੋਈ ਕਾਰਵਾਈ ਨਹੀਂ ਹੋਈ।
ਚਲੋ, ਚਿੱਠੀਆਂ ਚਿੱਠੀਆਂ ਮਾਰਕ ਹੁੰਦੀਆਂ ਰਹੀਆਂ ਪਰ ਸਿੱਟਾ ਹਜੇ ਤੱਕ ਕੁਛ ਨਹੀਂ ਨਿਕਲਿਆ।
ਇਹ ਕਾਗਜ਼ੀ ਕਾਰਵਾਈ ਹੈ ਜੀ, ਕੋਈ ਸਿੱਟਾ ਨਹੀਂ ਨਿਕਲੇ ਦਾ ਕੋਈ।
ਵਿਜੀਲੈਂਸ ਆਈ ਪਿੰਡ ਦੇ ਵਿੱਚ, ਵਿਜੀਲੈਂਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ?
ਵਿਜੀਲੈਂਸ ਚਲੋ ਕਾਫੀ ਟਾਈਮ ਤੋਂ ਚੱਲ ਰਹੀ ਸੀਗੀ ਇਨਕੁਆਰੀ ਜੀ। ਉਹ ਕਹਿ ਰਹੇ ਜਦੋਂ ਅਸੀਂ ਜਾਂਦੇ ਰਿਕਾਰਡ ਮੰਗਾ ਰਹੇ ਜੀ, ਰਿਕਾਰਡ ਆ ਰਿਹਾ ਨਹੀਂ, ਵੀਡੀਓ ਨਹੀਂ ਦੇ ਰਿਹਾ ਜੀ, ਸਰਪੰਚ ਨਹੀਂ ਦੇ ਰਿਹਾ ਹੈਗਾ। ਉਸ ਤੋਂ ਬਾਅਦ ਚਲੋ ਇੱਕ ਦਿਨ ਆਏ ਸੀਗੇ ਜੀ, ਉਸ ਦਿਨ ਪੰਚਾਂ ਸਰਪੰਚਾਂ ਦੇ ਸਾਰਿਆਂ ਦੇ ਫੋਨ ਬੰਦ ਸੀਗੇ, ਕਿ ਪਹਿਲਾਂ ਹੀ ਪਤਾ ਲੱਗ ਜਾਂਦਾ ਜੀ ਵੀ ਵਿਜੀਲੈਂਸ ਆ ਰਹੀ ਹੈ ਜੀ।
ਭੱਜ ਗਏ।
ਉਹ ਸਭ ਪਿੰਡ ਤੋਂ ਬਾਹਰ ਹੋ ਗਏ ਜੀ।
ਠੀਕ ਠੀਕ ਹੈ।
ਉਹ ਆਏ ਉਰੇ ਆ ਕੇ ਇੱਥੇ ਜੀ ਉਹਨਾਂ ਨੇ ਗੇੜਾ ਮਾਰਿਆ ਇੱਕ ਜਗ੍ਹਾ ਬੈਠ ਕੇ ਵੀ, ਉਹਨਾਂ ਨੂੰ ਬੁਲਾਇਆ ਗਿਆ ਅਤੇ ਵਾਪਸ ਚਲੇ ਗਏ। ਉਹ ਕਹਿੰਦੇ ਜਦੋਂ ਪੰਚਾਇਤ ਹੀ ਨਹੀਂ ਹੈਗੀ ਉਰੇ, ਅਸੀਂ ਇਨਕੁਆਰੀ ਕਿਹਦੀ ਕਰਾਂਗੇ।
ਪਿੰਡ ਵਿੱਚ ਇਮਾਰਤਾਂ ਦੀ ਉਸਾਰੀ ਤਾਂ ਸ਼ੁਰੂ ਹੋਈ, ਪਰ ਕੰਮ ਮੁਕੰਮਲ ਨਹੀਂ ਹੋਇਆ। ਕਾਗਜ਼ਾਂ 'ਚ ਇਮਾਰਤਾਂ ਦੀ ਉਸਾਰੀ ਹੋਣ ਦਾ ਦਾਅਵਾ ਕੀਤਾ ਗਿਆ, ਜੋ ਕਿ ਮੁਕੰਮਲ ਨਹੀਂ ਹੋਈਆਂ। ਇਮਾਰਤਾਂ ਬਣਾ ਬਣਾ ਕੇ ਅੱਧ ਵਿਚਾਲੇ ਹੀ ਛੱਡ ਦਿੱਤੀਆਂ ਗਈਆਂ।
ਆਲੀਸ਼ਾਨ ਵਿਕਾਸ ਕਰਨ ਦੀਆਂ ਕੋਸ਼ਿਸ਼ਾਂ ਕੱਲੀਆਂ ਨਿਲਾਸ ਖੁਰਦ ਪਿੰਡ ਦੇ ਵਿੱਚ ਨਹੀਂ ਹੋਈਆਂ ਸੀਗੀਆਂ, ਬਲਕਿ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਅਜਿਹੀਆਂ ਸੂਚਨਾਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਸਰਪੰਚ ਸਾਹਿਬ ਅਤੇ ਉਸ ਸਮੇਂ ਦੀਆਂ ਮੌਜੂਦਾ ਗ੍ਰਾਮ ਪੰਚਾਇਤਾਂ ਵੱਲੋਂ ਵਿਕਾਸ ਕਾਰਜਾਂ ਦੇ ਵਿੱਚ ਤੇਜ਼ੀ ਲਿਆਉਣ ਵਾਸਤੇ ਜੋ ਧਾਂਦਲੀਆਂ ਦੇ ਦੋਸ਼ ਲੱਗਦੇ ਨੇ, ਉਹ ਧਾਂਦਲੀਆਂ ਦੇ ਦੋਸ਼ ਜਿਹੜੇ ਕਹਿ ਸਕਦੇ ਹੋਰ ਪਿੰਡਾਂ ਦੇ ਵਿੱਚ ਵੀ ਦਿਖਾਈ ਦੇ ਰਹੇ ਨੇ। ਇਸ ਸਮੇਂ Surli kalan ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਵੱਖੋ ਵੱਖਰੇ ਤਰੀਕੇ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹ ਬਣਾਈਆਂ ਗਈਆਂ। ਹਾਲਾਂਕਿ ਇਕੱਲੀਆਂ ਕਾਗਜ਼ੀ ਬਿਲਡਿੰਗਾਂ ਨਹੀਂ ਕਹਾਂਗੇ, ਕਾਗਜ਼ੀ ਬਿੱਲਾਂ ਦੇ ਵਿੱਚ ਵਾਧੇ ਜ਼ਰੂਰ ਹੋ ਸਕਦੇ ਨੇ, ਪਰ ਬਿਲਡਿੰਗਾਂ ਹਕੀਕਤ ਦੇ ਵਿੱਚ ਬਣਾਈਆਂ ਗਈਆਂ ਨੇ। ਇਹ 5 ਸਾਲ ਦੇ ਤਕਰੀਬਨ ਪਹਿਲਾਂ ਇਹ ਬਿਲਡਿੰਗ ਬਣੀ ਸੀਗੀ ਅਤੇ ਹੁਣ ਇਸ ਪਿੰਡ ਦੇ ਵਿੱਚ ਵੀ ਪਿੰਡ ਵਾਸੀਆਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਪਿੰਡ ਦੇ ਵਿੱਚ ਵੀ ਵੱਡੇ ਪੱਧਰ ਤੇ ਨਿਲਾਸ ਖੁਰਦ ਤਰ੍ਹਾਂ ਧਾਂਦਲੀਆਂ ਹੋਈਆਂ ਨੇ। ਅਤੇ ਇਹ ਧਾਂਦਲੀਆਂ ਕੀ ਨੇ, ਕਿੰਨਾ ਕਿੰਨਾ ਵਿਕਾਸ ਕਾਰਜਾਂ ਦੀ ਰਫ਼ਤਾਰ ਸਰਪੰਚ ਸਾਹਿਬ ਨੇ ਆਪਣੀ ਤੇਜ਼ ਕੀਤੀ ਜਾਂ ਪਿੰਡ ਦੇ ਵਿਕਾਸ ਦੀ ਰਫ਼ਤਾਰ ਤੇਜ਼ ਕੀਤੀ, ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ। ਭਾਜੀ, ਸਭ ਤੋਂ ਪਹਿਲਾਂ ਜਿਸ ਤਰੀਕੇ ਮੈਂ ਜ਼ਿਕਰ ਕੀਤਾ ਕਿ ਆਲੀਸ਼ਾਨ ਵਿਕਾਸ ਕਰਵਾਉਣ ਵਾਸਤੇ ਕੱਲਾ ਨਿਲਾਸ ਖੁਰਦ ਹੀ ਨਹੀਂ, ਹੋਰ ਪਿੰਡ ਵੀ ਅੱਗੇ ਆਏ ਸੀਗੇ। ਇਹ ਆਲੀਸ਼ਾਨ ਵਿਕਾਸ ਪਿੰਡ ਦਾ ਸੀਗਾ ਜਾਂ ਸਰਪੰਚ ਸਾਹਿਬ ਹੋਰਾਂ ਦਾ ਜਾਂ ਗ੍ਰਾਮ ਪੰਚਾਇਤ ਦੇ ਅਧਿਕਾਰੀਆਂ ਦਾ ਆਪਣਾ ਨਿੱਜੀ ਵਿਕਾਸ ਸੀਗਾ?
ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ ਨਿਊਜ਼ ਦਾ ਜੀ। ਪਰ ਜਿੱਥੇ ਤੱਕ ਇਹ ਕੰਮ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ ਵੀ ਇਹ ਨਿੱਜੀ ਹੈ ਜਾਂ ਕਿ ਪਿੰਡ ਦਾ। ਜਿਸ ਹਿਸਾਬ 'ਚ ਇਹਨਾਂ ਨੇ ਕੰਮ ਕੀਤਾ ਵਾ 2020 ਤੋਂ ਲੈ ਕੇ ਹੁਣ ਤੱਕ, ਇਹਨੂੰ ਪਹਿਲਾਂ ਜਦੋਂ ਸਰਪੰਚ ਪਹਿਲੇ ਬਣੇ ਸੀ, ਉਹਨਾਂ ਨੇ ਇਹਦਾ ਜਿੰਮ ਦਾ ਉਹ ਕੀਤਾ ਸੀ ਨੀਚੇ ਤੋਂ ਜਿੰਮ ਬਣਾਉਣ ਦੇ ਵਿੱਚ ਕੀਤਾ ਅੱਧੇ ਕੁ ਤੱਕ ਚਲੀ ਗਈ ਉਹ, ਪਿੱਲਰ ਪੁੱਲਰ ਖੜੇ ਹੋ ਗਏ, ਲੈਂਟਰ ਪੈਣ ਤੋਂ ਇਹਦਾ। ਜਦੋਂ ਦੁਬਾਰਾ ਸਰਕਾਰ ਆਈ, ਇਹ ਪੰਚਾਇਤ ਆਈ, ਇਹਨਾਂ ਨੇ ਉਹ ਸਾਰਾ ਤੋੜ ਕੇ ਵਿੱਚੇ ਸੇਵਾ ਕੇਂਦਰ ਵਿੱਚੇ ਉਹ ਕਰਕੇ ਇਹਨਾਂ ਨੇ ਇਹਦੀ ਪੈਲਸ ਦੀ ਤਿਆਰੀ ਕਰਤੀ। ਹੁਣ ਤੁਹਾਡੇ ਸਾਹਮਣੇ ਆ ਪੈਲਸ ਕਿਹਾ ਜਾ ਨਾ ਤਾਂ ਇਹਦਾ ਕੋਈ ਨਾਂ ਹੈ ਪੈਲਸ ਦਾ, ਨਾ ਕੋਈ ਇਹਨੂੰ ਟਾਕੀ, ਨਾ ਦਰਵਾਜ਼ਾ। ਬਿੱਲ ਸਾਰੇ ਕਲੀਅਰ ਹੋ ਕੇ ਇਹਦੇ ਠੇਕੇਦਾਰ ਦੇ ਖਾਤੇ 'ਚ ਪਹੁੰਚ ਗਏ, ਪਰ ਇਹਦਾ ਅਜੇ ਤੱਕ ਇੱਥੇ ਹੀ ਖੜਿਆ ਇਹ।
ਸਾਡੇ ਨਾਲ ਇਸ ਸਮੇਂ ਉਹ ਵਿਅਕਤੀ ਮੌਜੂਦ ਆ ਜਿਸ ਵਿਅਕਤੀ ਨੇ ਜਾਂ ਕਹਿ ਸਕਦੇ ਜਿਨ੍ਹਾਂ ਨੇ ਮਿਲ ਕੇ ਉਸ ਪੰਚਾਇਤ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀਗੀ ਸਮੇਂ-ਸਮੇਂ ਦੀ ਸਰਕਾਰ ਕੋਲ ਜਾ ਕੇ ਕਿ ਜੀ ਸਾਡੇ ਪਿੰਡ ਘਪਲਾ ਹੋ ਗਿਆ, ਸਾਡੇ ਪਿੰਡ ਨੂੰ ਬਚਾ ਲਓ। ਗੱਲਬਾਤ ਕਰਦੇ ਹਾਂ। ਪਾਲ ਸਿੰਘ ਜੀ, ਕੀ ਕੁਝ ਪੂਰਾ ਮਾਮਲਾ ਸੀਗਾ, ਕਿਸ ਤਰੀਕੇ ਦੀਆਂ ਬਿਲਡਿੰਗਾਂ ਦਿਖਾਈ ਦਿੰਦੀਆਂ ਨੇ ਤੇ ਹੁਣ ਤੱਕ ਦਾ ਹੱਲ ਕੀ ਨਿਕਲਿਆ?
ਹਾਲ ਤੱਕ ਤਾਂ ਇਹ ਤਾਂ ਕੋਈ ਨਹੀਂ ਨਿਕਲਿਆ ਜੀ। ਹੁਣ ਤੱਕ ਇਹ ਤਾਂ ਬਿਲਡਿੰਗਾਂ ਬਣਾਈ ਜਾਂਦੇ ਆ। ਠੇਕੇਦਾਰ ਨਲਾਸ ਦਾ ਵੀ ਉਹੀ ਤਾਂ, ਸਾਡੇ ਪਿੰਡ ਦਾ ਵੀ ਉਹੀ ਤਾਂ। ਉਹਨਾਂ ਨੇ ਇਹਨਾਂ ਨੇ ਕਮਿਸ਼ਨ ਆਪਣੀ ਕਰੀ ਵੀ ਤੇ ਉਹਦੇ ਨਾਲ ਜੋ ਇਹਨਾਂ ਨੂੰ ਕਮਿਸ਼ਨ ਮਿਲਦੀ ਦੇਤੀ, ਇਹਨਾਂ ਨੇ ਪੇਮੈਂਟ ਉਹਨਾਂ ਨੂੰ ਪੂਰੀਆਂ ਕਰਤੀਆਂ। ਬਿਲਡਿੰਗਾਂ ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਕੰਮ ਹੋਏ ਪਏ ਆ, ਛੋਟੇ ਤੋਂ ਲਾ ਕੇ ਬੜੇ ਕੰਮ ਤੱਕ ਸਾਰੇ ਹੀ ਅਧੂਰੇ ਪਏ ਆ, ਵਿਚਾਲੇ ਹੀ ਪਏ ਆ ਕੰਮ, ਕੋਈ ਵੀ ਸਿਰੇ ਨਹੀਂ ਚੜਿਆ ਹੋਇਆ ਹੈਗਾ। ਔਰ ਇੰਨਾ ਸਾਡੇ ਪਿੰਡ ਦਾ ਪੈਸਾ ਤਾਂ 74 ਕਰੋੜ 24 ਲੱਖ 73,994 ਰੁਪਈਆ ਮਿਲਿਆ ਤਾਂ ਸ਼ਾਮਲਾਟ ਦਾ ਸਾਡੇ ਪੰਚਾਇਤੀ ਖਾਤੇ 'ਚ ਜਮ੍ਹਾਂ ਹੋਇਆ ਤਾਂ। ਉਸ ਤੋਂ ਬਾਅਦ ਫਿਰ ਠੇਕਾ ਬਣ ਬਣ ਕੇ ਜਦੋਂ 13 'ਚ ਸਰਪੰਚ ਮੋਹਨ ਲਾਲ ਜੀ ਬਣੇ ਆ ਤਾਂ 95 ਕਰੋੜ ਮੋਹਨ ਲਾਲ ਜੀ ਨੇ ਕਢਾਇਆ। ਮੋਹਨ ਲਾਲ ਜੀ ਦੇ ਆਪਣੇ ਬਿਆਨ ਹੈ, ਮੇਰੇ ਨਹੀਂ ਹੈ ਇਹ।
95 ਕਰੋੜ ਰੁਪਏ ਖਾਤੇ 'ਚ ਕਢਾਇਆ ਜਾਂ ਜਮ੍ਹਾਂ ਕਰਾਇਆ?
ਕਢਾਇਆ ਤਾਂ ਖਾਤੇ ਤੋਂ ਕਢਾ ਕੇ ਫਿਰ ਇਹਨਾਂ ਨੇ ਲੈਦੇ ਲੈਦੇ ਬੈਂਕਾਂ 'ਚ ਜਮ੍ਹਾਂ ਕਰਾਇਆ।
ਅੱਛਾ, 95 ਕਰੋੜ।
ਹਾਂ, 95 ਕਰੋੜ ਕਢਾ ਕੇ ਜਿਹੜਾ ਇਹਨਾਂ ਨੇ ਕਢਾਇਆ, ਉਹਦੇ 'ਚ 74 ਕਰੋੜ 24 ਲੱਖ 73,994 ਰੁਪਏ ਦਾ ਜਿਹੜਾ ਹਿਸਾਬ ਲਿਖਿਆ ਵਾ ਉਹਦੇ ਵਿੱਚ, ਹਿਸਾਬ ਦੇ ਵਿੱਚ। ਬਾਕੀ ਜਿਹੜਾ ਉੱਪਰਲਾ ਵਿਆਜ ਵਾਲਾ ਪੈਸਾ ਉਹ ਕਿਤੇ ਨਹੀਂ ਲਿਖਿਆ ਵਾ ਹੈਗਾ, ਜਮ੍ਹਾਂ ਕਰਾਇਆ ਵਾ, ਉਹ ਦਿਖਾਇਆ ਵਾ ਹੀ ਨਹੀਂ ਹੈਗਾ।
ਠੀਕ ਹੈ।
ਉਹ ਤਾਂ ਉੱਪਰ ਤੋਂ ਉੱਪਰ ਕਢਾਤਾ ਇਹਨਾਂ ਨੇ ਅਫਸਰਾਂ ਨੇ। ਇਹਦੇ 'ਚ ਕਿਆ ਪੰਚ, ਸਰਪੰਚ, BDO, DDPO, DM, ਸਾਰੇ ਜਿੰਨੇ ਵੀ ਡਾਇਰੈਕਟਰ ਹੈ, MLA, ਮੰਤਰੀ, ਡਾਇਰੈਕਟਰ ਸਾਰੇ ਮਿਲੇ ਵੇ। ਇਹਦੇ 'ਚ ਕਿਸੇ ਨੇ ਕੋਈ ਰਿਆਇਤ ਨਹੀਂ ਕਰੀ ਵੀ ਸਾਡੇ ਪਿੰਡ ਨਾਲ। ਜਿੰਨਾ ਕਿ ਸਾਨੂੰ ਲੁੱਟਿਆ ਗਿਆ, ਪਿੰਡ ਨੂੰ ਲੁੱਟ ਲਿਆ ਗਏ। ਇਹ ਕਸਰ ਨਹੀਂ ਕੋਈ ਰੱਖੀ ਹੈਗੀ, ਸਾਰੇ ਮਿਲੇ ਵੇ। ਬਾਕੀ ਅਧਿਕਾਰੀ ਜਿੰਨੇ ਇਸ ਮਹਿਕਮੇ ਦੇ ਵਿੱਚ ਲੱਗੇ ਵੇ ਆ, ਸਾਰੇ ਮਿਲੇ ਵੇ ਆ।
ਯਾਨੀ ਕਿ ਰੀਝਾਂ ਪਗਾ ਪਗਾ ਲੁੱਟਿਆ।
ਕਿ ਹਾਂ ਨਾ, ਇਹਨਾਂ ਨੇ ਜੀ ਹੁਣ ਸਾਡੇ ਅਸੀਂ ਇਹਨਾਂ ਦੀਆਂ ਇਨਕੁਆਰੀਆਂ ਪਾਈਆਂ, ਚੰਡੀਗੜ੍ਹ ਪਾਈ, ਜਲੰਧਰ ਪਾਈ, ਪਟਿਆਲੇ ਪਾਈ, ਮੋਦੀ ਕੋਲ ਪਾਈ, ਪਤਾ ਨਹੀਂ ਕਿੱਥੇ ਕਿੱਥੇ ਪਾਈਆਂ, ਯਾਦ ਵੀ ਨਹੀਂ ਹੈਗੀ ਮੈਨੂੰ ਇੰਨੀਆਂ, ਮੈਂ ਤਾਂ ਅਨਪੜ੍ਹ ਬੰਦਾ ਹਾਂ।
ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਛੱਪੜ ਨੂੰ ਪੱਕਾ ਕਰਨ ਦਾ ਦਾਅਵਾ ਸਾਬਕਾ ਪੰਚਾਇਤ ਵੱਲੋਂ ਕੀਤਾ ਗਿਆ। ਸੜਕ ਦੇ ਉੱਪਰ ਇੱਕ ਹੋਰ ਸੜਕ ਬਣਾ ਦਿੱਤੀ ਗਈ, CCTV ਕੈਮਰੇ ਲਗਾਏ ਗਏ, ਜਿਨ੍ਹਾਂ ਉੱਪਰ ਕਰੋੜਾਂ ਰੁਪਏ ਦੀ ਲਾਗਤ ਆਉਣ ਦਾ ਦਾਅਵਾ ਕੀਤਾ ਗਿਆ ਅਤੇ ਕਰੋੜਾਂ ਰੁਪਏ ਦੇ ਘਪਲੇ ਦਾ ਇੱਥੇ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ।
ਕਰੋੜਾਂ ਰੁਪਏ ਦੀ ਲਾਗਤ ਪਿੰਡ ਦੇ ਉੱਪਰ ਲਗਾ ਦਿੱਤੀ ਗਈ ਤਾਂ ਕਿ ਪਿੰਡ ਦਾ ਵਿਕਾਸ ਹੋ ਸਕੇ। ਇਹ ਕਰੋੜਾਂ ਰੁਪਏ ਦੀ ਲਾਗਤ ਵਾਲਾ ਪਿੰਡ ਹੈ, ਜਿੱਥੇ ਕਹਿ ਸਕਦੇ ਤੁਹਾਨੂੰ ਪਾਣੀ ਵੀ ਸੜਕਾਂ ਦੇ ਉੱਪਰ ਹੀ ਮਿਲੇਗਾ, ਘਰਾਂ ਦੇ ਵਿੱਚ ਤਾਂ ਬਾਅਦ ਦੇ ਵਿੱਚ ਮਿਲੂ, ਪਰ ਪਹਿਲਾਂ ਸੜਕਾਂ ਦੇ ਉੱਪਰ ਦਿਖਾਈ ਦੇਗਾ। ਜਿਸ ਤਰੀਕੇ Nilas Khurad ਪਿੰਡ ਦੇ ਵਿੱਚ ਹੋਇਆ, ਉਸੇ ਤਰੀਕੇ ਜਿਹੜੇ ਕੰਮ ਸੀ ਕਹਿ ਸਕਦੇ ਹੋ ਉਹ ਇਸ Surli kalan ਪਿੰਡ ਦੇ ਵਿੱਚ ਦਿਖਾਈ ਦਿੱਤੇ ਨੇ। ਜਿਸ ਤਰੀਕੇ ਪਿੰਡ ਦੇ ਵਿੱਚ ਕਹਿ ਸਕਦੇ ਹਾਂ ਨਿਲਾਸ ਖੁਰਦ ਦੇ ਪਿੰਡ ਦੇ ਵਿੱਚ ਜਿਹੋ ਜਿਹੀਆਂ ਟੇਲਾਂ ਕਹਿ ਸਕਦੇ ਬਿਲਡਿੰਗਾਂ ਬਣਾਈਆਂ ਗਈਆਂ, ਉਹਨਾਂ ਦੇ ਉੱਪਰ ਜਿਹੋ ਜਿਹੀਆਂ ਟੇਲਾਂ ਲਗਾਈਆਂ ਗਈਆਂ, ਲਗਭਗ ਉਹੀ ਏਜੰਡੇ ਦੇ ਉੱਪਰ ਚੱਲਦਿਆਂ ਹੋਇਆਂ Surli kalan ਪਿੰਡ ਦੇ ਵਿੱਚ ਵੀ ਉਹੀ ਟੇਲਾਂ ਦੀ ਵਰਤੋਂ ਕੀਤੀ ਗਈ। ਹੁਣ ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ ਪਿੰਡ ਨੂੰ ਹਾਈਟੈਕ ਸਿਕਿਉਰਿਟੀ ਪ੍ਰਦਾਨ ਕਰਨ ਵਾਸਤੇ। ਕਹਿੰਦੇ ਨਿਲਾਸ ਖੁਰਦ ਦੇ ਵਿੱਚ ਜਦੋਂ ਵਿਜੀਲੈਂਸ ਪਹੁੰਚੀ ਤਾਂ 22 ਕੈਮਰੇ ਹੀ ਬਰਾਮਦ ਹੋਏ ਸੀਗੇ CCTV ਦੇ ਅਤੇ ਐਸਟੀਮੇਟ ਲੱਗਿਆ ਸੀਗਾ 20 ਲੱਖ ਰੁਪਇਆ। ਲੱਖ ਰੁਪਏ ਦਾ ਕੈਮਰਾ, ਲੱਖ ਰੁਪਏ ਦੇ ਲਗਭਗ ਕੈਮਰਾ ਸੀਗਾ, ਜਿਹੜਾ ਕਹਿੰਦੇ ਦੂਜੇ ਪਿੰਡ ਵੀ ਵੇਖ ਲੈਂਦਾ ਸੀ, ਤਾਂ ਹੀ ਇੰਨਾ ਮਹਿੰਗਾ ਸੀਗਾ। ਅਤੇ ਉਸੇ ਤਰੀਕੇ ਦੇ ਕੈਮਰੇ ਜਿਹੜੇ Surli kalan ਪਿੰਡ ਦੇ ਵਿੱਚ ਵੀ ਲਗਾਏ ਗਏ। ਹਾਲਾਂਕਿ ਚਲੋ ਹੋ ਸਕਦਾ ਉਸ ਪੰਚਾਇਤ ਨੇ ਧਾਂਦਲੀ ਕੀਤੀ ਹੋਵੇ, ਇਹਨਾਂ ਨੇ ਵਧੀਆ ਕੈਮਰੇ ਲਗਾ ਦਿੱਤੇ ਹੁਣ, ਇਹਨਾਂ ਨੇ ਨਾ ਧਾਂਦਲੀ ਕੀਤੀ ਹੋਵੇ, ਪਰ ਲੋਕਾਂ ਦਾ ਕੀ ਕਹਿਣਾ, ਲੋਕਾਂ ਦੇ ਨਾਲ ਵੀ ਗੱਲ ਕਰਦੇ ਆ। ਭਾਜੀ, CCTV ਕੈਮਰੇ ਤਾਂ ਨਿਲਾਸ ਖੁਰਦ ਦੇ ਵਿੱਚ ਵੀ ਲੱਗੇ ਸੀਗੇ, ਕਹਿੰਦੇ 20 ਲੱਖ ਦੇ 22 ਕੈਮਰੇ ਲੱਗੇ ਸੀਗੇ। ਇੱਥੇ ਕਿੰਨੇ ਕੁ ਕੈਮਰੇ ਲੱਗ ਗਏ ਤੇ ਕਿੰਨਾ ਕੁ ਫਾਇਦਾ ਪਿੰਡ ਵਾਸੀਆਂ ਨੂੰ ਹੋਇਆ?
ਧੰਨਵਾਦ ਪਹਿਲਾਂ ਤਾਂ ਜੀ ਮੀਡੀਆ ਹਿਮਾਚਲ ਦਾ ਇੱਥੇ ਆਉਣ ਵਾਸਤੇ, ਸਾਡੇ ਪਿੰਡ ਦਾ ਦੁੱਖ ਸੁਣਨ ਵਾਸਤੇ। ਸਾਡਾ ਅੱਜ ਤੱਕ ਕਿੰਨੇ ਸਾਲ ਹੋ ਗਏ ਕਿਸੇ ਨੇ ਦੁੱਖ ਨਹੀਂ ਸੁਣਿਆ। ਆਏ ਗਏ ਬਥੇਰੇ ਆਏ ਗਏ ਉਰੇ। ਬਾਕੀ ਇੱਥੇ ਕੈਮਰੇ ਜਿਹੜੇ ਹੈ, ਜਿਹੜਾ ਵੀ ਸਰਪੰਚ ਬਣਦਾ ਉਹ ਆਪਣੇ ਲਾਂਦਾ, ਜਿਹੜਾ ਦੂਜਾ ਸਰਪੰਚ ਉਹ ਪੱਟ ਕੇ ਉਹਦੇ ਵੇਚ ਦਿੰਦਾ।
ਅੱਛਾ, ਚਲੋ ਇਹ ਵੀ ਕੈਮਰੋ ਕੈਮਰੀ ਖੇਡੀ ਜਾਂਦੇ, ਕੈਮਰਾ ਪੱਟ ਲਿਆ ਲਾ ਲਿਆ।
ਉਹ ਕੰਮ ਖਤਮ ਹੈ। ਉਹ ਕੈਮਰੇ ਕੈਮਰੇ ਖੇਲੀ ਜਾਂਦੇ ਆ। ਉਹ ਖੰਬੇ ਲਏ ਬਿਜਲੀ ਵਾਲੇ, ਆਪਣਾ ਪਰਲੀ ਸੜਕ ਤੇ ਉਹ ਖੰਭੇ, ਪੁਰਾਣੇ ਖੰਭੇ, ਜਿਹੜਾ ਵੀ ਸਰਪੰਚ ਆ ਉਹ ਖੰਭੇ ਪੱਟ ਕੇ ਆਪਣੇ ਚਲੋ ਵੀ ਬਾਹਰ ਤੋਂ ਆਪਣੇ ਨਵੇਂ ਲਾਊਗਾ। ਹਰ ਵਾਰੀ ਇਹੀ ਕੰਮ ਹੁੰਦਾ ਹੈ। ਆਹ ਹੁਣ ਬਿਲਡਿੰਗਾਂ ਬਣਾਈਆਂ ਹੋਈਆਂ ਸਾਰੀਆਂ, ਇਹਨਾਂ ਵਿੱਚ ਥੱਲੇ ਵਾਲਾ ਲੈਂਟਰ ਹੈ, ਉਹ ਕਦੇ ਵੀ ਗਿਰ ਸਕਦਾ। ਹਜ਼ਾਰਾਂ ਬੰਦੇ ਥੱਲੇ ਬੈਠਦੇ ਆ, ਵਿਆਹ ਸ਼ਾਦੀ ਜਾਂ ਕੋਈ ਵੀ ਭੋਗ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ ਤਾਂ ਉਹਦੇ ਜਾਂਦੇ ਆ, ਉਹ ਕਦੇ ਵੀ ਗਿਰ ਸਕਦਾ ਹੈ। ਜਿਹੜਾ ਉਹ ਲੈਂਟਰ ਹੈ, ਫਲਾਈ ਐਸ ਪਿਆ ਹੋਇਆ, ਸੀਮਿੰਟ ਨਹੀਂ ਪਿਆ ਹੋਇਆ, ਸੀਮਿੰਟ ਚੱਕ ਕੇ ਆਪਣੇ ਕੋਠੀਆਂ ਦੇ ਲਾਏ ਹੋਏ ਹੈ। ਤੇ ਇੱਕ ਇੱਕ ਰੁਪਈਆ ਜਿਹੜਾ ਇਹਨਾਂ ਨੇ ਸਾਰਾ ਗਰੀਬਾਂ ਦਾ ਖਾ ਲਿਆ, ਵੀ ਉਹਦਾ ਕੋਈ ਹਿਸਾਬ ਨਹੀਂ, ਕੋਈ ਉਹ ਨਹੀਂ। ਸਰਪੰਚ ਵੀ ਇੱਥੇ 2 ਨੰਬਰ ਬਣਦੇ ਆ, ਵੋਟਾਂ ਨਾਲ ਤਾਂ ਬਣਦੇ ਨਹੀਂ ਹੈ। ਪੈਸੇ ਦੇ ਕੇ ਐਮਐਲਏ ਮੰਤਰੀਆਂ ਨੂੰ ਕਹਿੰਦੇ ਜੀ ਰਾਤੋਂ ਰਾਤ ਸਰਪੰਚ ਬਣ ਗਿਆ।
ਇਹ ਕੈਮਰੇ ਕਿਹਦੀ ਯੋਗਦਾਨ ਹੈ, ਕਿਹੜੇ ਸਰਪੰਚ ਸਾਹਿਬ ਦੀ ਮਿਹਰਬਾਨੀ ਹੈ?
ਇਹ ਕੈਮਰੇ ਪਹਿਲਾਂ ਤਾਂ ਕਸ਼ਮੀਰੇ ਸਰਪੰਚ ਨੇ ਲਵਾਏ ਸੀਗੇ, ਉਹ ਤਾਂ ਪਤਾ ਨਹੀਂ ਕਿੱਥੇ ਗਏ। ਉਹਦੇ ਬਾਅਦ ਮੋਨੇ ਨੇ ਵੀ ਲਵਾਏ, ਉਹ ਵੀ ਪਤਾ ਨਹੀਂ ਕਿੱਥੇ ਗਏ। ਉਹਦੇ ਬਾਅਦ ਬਿੱਟੂ ਨੇ ਲਵਾਏ, ਆਹ ਬਿੱਟੂ ਦੇ ਲੱਗੇ ਪਏ, ਸਰਪੰਚ ਲੈ ਜਾਊਗਾ, ਉਹ ਵੀ ਗਾਇਬ ਹੋ ਜਾਣੇ ਆ, ਇਹ ਵੀ ਦਿਖਣੇ ਨਹੀਂ ਹੈ।
ਸਭ ਤੋਂ ਖਾਸ ਗੱਲ ਦੋਹਾਂ ਪਿੰਡਾਂ ਦੇ ਘਪਲਿਆਂ 'ਚ ਇਹ ਹੈ ਕਿ ਇਸ ਪਿੰਡ 'ਚ ਵੀ ਉਹੀ ਠੇਕੇਦਾਰ ਸੀ ਜਿਸ ਨੇ ਨਿਲਾਸ ਖੁਰਦ ਵਿੱਚ ਕੰਮਕਾਜ ਕੀਤਾ ਸੀ, ਜਿੱਥੇ 18 ਤੋਂ 20 ਕਰੋੜ ਦਾ ਘਪਲਾ ਹੋਇਆ।
ਪਿੰਡ ਵਾਸੀ ਕਹਿੰਦੇ ਕਿ ਹਰ ਇੱਕ ਜਗ੍ਹਾ ਤੇ ਕਰੋੜਾਂ ਰੁਪਏ ਦਾ ਇਨਵੈਸਟਮੈਂਟ ਜਿਹੜੀ ਜਾਂ ਕਹਿ ਸਕਦੇ ਹਾਂ ਵਿਕਾਸ, ਉਹ ਪੰਚਾਇਤ ਨੇ ਕਰਵਾਉਣ ਦਾ ਦਾਅਵਾ ਕਰਦੀ ਹੈ ਹਰ ਕਿਸੇ ਜਗ੍ਹਾ ਦੇ ਉੱਪਰ। ਅਤੇ ਇਸ ਜਗ੍ਹਾ ਤੇ ਜਿਹੜਾ ਅਸੀਂ ਸਕੂਲ ਦੇ ਬਾਹਰ ਹੈ, ਇਹ ਸੈਲਫ ਸਮਾਰਟ ਸਰਕਾਰੀ ਮਿਡਲ ਸਕੂਲ Surli kalan ਪਟਿਆਲਾ ਇਹ ਸਕੂਲ ਹੈ। ਇਸ ਸਕੂਲ ਦੇ ਬਾਹਰ ਮੌਜੂਦ ਹਾਂ। ਹਾਲਾਂਕਿ ਇਸ ਸਕੂਲ ਦੇ ਵਿੱਚ ਤੁਸੀਂ ਦੂਰ ਤੱਕ ਦੇਖੋਗੇ, ਜਿਹੜੀ ਨਿਗਾਹ ਵੱਜਦੀ ਹੈ ਕਿ ਜਿਹੜਾ ਕੁਝ ਕਾਰਜ ਜ਼ਰੂਰ ਕਰਾਏ ਗਏ ਨੇ, ਬਿਲਡਿੰਗ ਦਿਖਾਈ ਦੇ ਰਹੀ ਹੈ, ਕਲਾਸਾਂ ਵਗੈਰਾ ਨੇ। ਹਾਲਾਂਕਿ ਉਸ ਦੇ ਵਿੱਚ ਕਿੰਨਾ ਕੁ ਪੈਸਾ ਕਿੱਥੇ ਕੀ ਲਗਾਇਆ ਗਿਆ, ਇਹ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪਿੰਡ ਵਾਸੀ ਮੌਜੂਦ ਆ। ਭਾਜੀ, ਕਿੰਨਾ ਕੁ ਪੈਸਾ ਐਸਟੀਮੇਟ ਲੱਗਦਾ ਕਿ ਕਿੰਨੇ ਕਰੋੜਾਂ ਰੁਪਏ ਲੱਗ ਚੁੱਕੇ ਨੇ ਇਸ ਤੇ, ਤੇ ਕਿੰਨਾ ਕੁ ਤੁਹਾਨੂੰ ਲੱਗਦਾ ਪਿੰਡ ਵਾਸੀਆਂ ਨੂੰ?
ਇੱਥੇ ਜੀ ਕਰੋੜਾਂ ਰੁਪਏ ਦੇ ਹਿਸਾਬ ਨਾਲ ਕੋਈ ਗਿਣਤੀ ਨਹੀਂ ਆ ਕਿੰਨਾ ਪੈਸਾ ਨਿਕਲ ਰਿਹਾ ਕਿੰਨਾ ਨਹੀਂ, ਕਿਸੇ ਨੂੰ ਖਬਰ ਨਹੀਂ। ਸਾਡੇ ਪਿੰਡ ਦੇ ਆਗੂ ਹੋਰ ਵੀ ਹੈਗੇ ਆ, ਪੁਰਾਣੇ ਬਜ਼ੁਰਗ ਜਿਹੜੇ ਗੱਲ ਕਰਦੇ ਆ, ਤਾਂ ਕਿਸੇ ਨੂੰ ਹਿਸਾਬ ਕਿਤਾਬ ਨਹੀਂ ਦਿਆ ਜਾਂਦਾ। ਆ ਕਰੋੜਾਂ ਰੁਪਏ ਕਢਾਏ ਆ ਜੀ ਸਕੂਲ ਤੇ। ਆ ਜਦ ਬਾਰਿਸ਼ ਹੁੰਦੀ ਆ ਟੋਬਾ ਬਣ ਜਾਂਦਾ ਜੀ, ਚਾਹੇ ਮੱਛੀ ਪਾਲਣ ਖੋਲ ਲੈਣਾ ਉਰੇ।
ਅੱਛਾ, ਫਿਰ ਕਰੋੜਾਂ ਰੁਪਏ ਲਗਾਉਣ ਦਾ ਕੋਈ ਫਾਇਦਾ ਨਹੀਂ ਹੋਇਆ?
ਹਾਂ ਜੀ, ਆਹ ਦੇਖੋ ਜੀ, ਕੋਈ ਫਾਇਦਾ ਨਹੀਂ ਹੋਇਆ ਜੀ। ਇਹ ਦੇਖੋ ਵੀ ਮੈਂ ਫੋਟੋ ਦਿਖਾਨਾ ਜੀ, ਵੀਡੀਓ ਬਣਾਈ ਹੋਈ ਹੈ ਜੀ ਮੇਰੇ ਕੋਲ। ਇਹ ਦੇਖੋ ਜੀ, ਇੱਦਾਂ ਪਾਣੀ ਖੜ ਜਾਂਦਾ ਜੀ, ਟੋਬਾ ਬਣ ਜਾਂਦਾ ਸਕੂਲ ਦਾ ਜੀ।
ਅੱਛਾ,
ਇਹ ਕਰੋੜਾਂ ਰੁਪਏ ਦੇ ਵਿੱਚ ਸਿਰਫ ਖਿੜਕੀਆਂ ਦੇ ਦਰਵਾਜ਼ੇ ਲੱਗੇ ਆ ਜੀ।
ਨਹੀਂ ਇਹ ਬਿਲਡਿੰਗਾਂ ਜਿਹੜੀਆਂ ਪਹਿਲਾਂ ਦੀਆਂ ਬਣੀਆਂ ਹੋਈਆਂ ਆ, ਜਿਹੜੀਆਂ ਕਲਾਸਾਂ ਬਣੀਆਂ ਹੋਈਆਂ ਨੇ ਪਹਿਲਾਂ ਦੀਆਂ।
ਆਹ ਪਹਿਲਾਂ ਦੇ ਨਾਭਾ ਕੁਛ ਕੰਮ ਨਾਭਾ ਪਾਵਰ ਪਲਾਟ ਵਾਲਿਆਂ ਨੇ ਕਰਵਾਇਆ ਜੀ। ਉਹ ਜਿਹੜਾ ਪਰਾਂ ਸਰਪੰਚ ਨੇ ਜਿਹੜਾ ਕੰਮ ਕਰਾਇਆ ਉਹ ਪਰਾਂ ਕਰਾਇਆ ਹੋਇਆ ਜੀ।
ਅੱਛਾ, ਇਹਨਾਂ ਨੇ ਸਿਰਫ ਮੁਰੰਮਤ ਕੀਤੀ ਆ।
ਹਾਂ ਜੀ, ਇਹਨਾਂ ਨੇ ਮੁਰੰਮਤ ਕੀਤੀ ਆ ਸਿਰਫ ਕਰੋੜਾਂ ਰੁਪਏ ਦੇ ਵਿੱਚ।
ਅੱਛਾ, ਤੁਹਾਨੂੰ ਕੋਈ ਡਾਟਾ ਡੂਟਾ ਦਿੱਤਾ ਪੰਚਾਇਤ ਨੇ ਕਿੰਨੇ ਕਰੋੜਾਂ?
ਕੋਈ ਡਾਟਾ ਨਹੀਂ ਦਿੱਤਾ ਜੀ।
ਅੱਛਾ, 2013 ਦੇ ਵਿੱਚ ਪੰਚਾਇਤ ਦੇ ਕੋਲ ਜੋ ਸ਼ਾਮਲਾਤ ਦੀ ਜ਼ਮੀਨ ਹੁੰਦੀ ਆ, ਉਸ ਜ਼ਮੀਨ ਦੇ ਤਕਰੀਬਨ 74 ਕਰੋੜ ਰੁਪਏ ਪੰਚਾਇਤ ਨੂੰ ਮਿਲਦੇ ਨੇ, ਜੋ ਜ਼ਮੀਨ ਕਹਿ ਸਕਦੇ ਹਾਂ ਸ਼ਾਮਲਾਤ ਦੀ ਥਰਮਲ ਪਲਾਂਟ ਦੇ ਰਕਬੇ ਹੇਠ ਆ ਜਾਂਦੀ ਆ। ਉਸ ਦੇ ਉੱਪਰ ਵਿਆਜ ਲੱਗਦਾ, ਵਿਆਜ ਲੱਗ ਕੇ ਪੰਚਾਇਤ ਅਗਲੀ ਨੂੰ, ਜਿਹੜੀ ਉਸ ਸਮੇਂ ਦੀ ਪੰਚਾਇਤ ਹੁੰਦੀ ਹੈ, ਮੌਜੂਦਾ ਉਸ ਸਮੇਂ ਦੀ ਪੰਚਾਇਤ 2019 ਵਾਲੀ ਪੰਚਾਇਤ ਨੂੰ ਕਿੰਨੇ ਪੈਸੇ ਦੇ ਕੇ ਜਾਂਦੀ ਹੈ, ਇਸ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਸਮੇਂ 2013 ਤੋਂ ਲੈ ਕੇ 18 ਤੱਕ ਦਾ ਜੋ ਕਾਰਜਕਾਲ ਰਿਹਾ ਪੰਚ ਸਾਹਿਬ ਮੌਜੂਦ ਨੇ। ਪੰਚ ਸਾਹਿਬ, ਤੁਹਾਡਾ ਕਾਰਜਕਾਲ ਕਿਹੜੇ ਸਮੇਂ ਦਾ ਸੀਗਾ ਅਤੇ ਉਸ ਸਮੇਂ ਪੰਚਾਇਤ ਕੋਲ ਕਿੰਨੇ ਪੈਸੇ ਆਏ ਸੀਗੇ ਤੇ ਕਿੰਨੇ ਪੈਸੇ ਤੁਸੀਂ ਅਗਲੀ ਪੰਚਾਇਤ ਨੂੰ ਹੈਂਡਓਵਰ ਕਰਕੇ ਗਏ?
13 ਤੋਂ 18 ਤੱਕ ਜੀ ਸਾਡੇ ਕੋਲ ਪੰਚਾਇਤ ਰਹੀ ਹੈ ਜੀ। ਅਸੀਂ ਉਹਦੇ ਬਾਅਦ ਸਾਡੀ ਪੰਚਾਇਤ ਨੇ ਸਸਪੈਂਡ ਕਰਾਤੀ ਜੀ। ਇੱਕ ਪੰਚ ਬਣਾ ਕੇ ਹਰਦਿਆਲ ਕੰਬੋਜ ਨੇ ਉਹਨੂੰ ਅਧਿਕਾਰ ਦਿੱਤਾ, ਉਹਨੇ ਇੱਕ ਸਾਲ ਕਰੀ ਹੈ। ਇਸ ਤੋਂ ਬਾਅਦ ਫਿਰ ਕਸ਼ਮੀਰ ਚੰਦ ਆ ਗਿਆ ਜੀ Surli kalan ਦਾ ਸਰਪੰਚ, ਉਹਨੇ ਪੈਸਾ ਖਰਚਿਆ ਜੀ। 74 ਕਰੋੜ ਦਾ ਅਸੀਂ ਵਿਆਜ ਲਵਾ ਕੇ 94 ਬਣਾਤਾ ਸੀ।
ਅੱਛਾ, ਯਾਨੀ ਕਿ 5 ਸਾਲ ਦੇ ਵਿੱਚ ਤੁਸੀਂ 20 ਕਰੋੜ ਰੁਪਏ ਵਿਆਜ ਲਵਾਤਾ ਸੀ ਉਸ ਤੇ।
20 ਕਰੋੜ ਵਿਆਜ ਲੱਗ ਗਿਆ ਜੀ।
ਤੁਸੀਂ 74 ਕਰੋੜ ਰੁਪਏ ਦੀ ਐਫਡੀਆਂ ਕਰਾਈਆਂ ਸੀਗੀਆਂ?
ਐਫਟੀਆਂ ਕਰਾਈ ਵੀ ਤੀ ਸਾਡੀਆਂ, ਇਹਨਾਂ ਐਫਟੀਆਂ ਸਾਰੀਆਂ ਇਹਨਾਂ ਨੂੰ ਸੌਂਪਤੀਆਂ ਫਿਰ ਅਸੀਂ।
ਯਾਨੀ ਕਿ ਹੁਣ ਇਹ ਸਮਝ ਸਕਦੇ ਹਾਂ ਕਿ 94 ਕਰੋੜ ਰੁਪਏ ਤੁਸੀਂ ਅਗਲੀ ਪੰਚਾਇਤ ਨੂੰ ਸੌਂਪ ਕੇ ਗਏ ਸੀਗੇ।
ਸੌਂਪ ਕੇ ਗਿਆ ਜੀ 94 ਕਰੋੜ ਰੁਪਇਆ ਸੌਂਪਿਆ ਜੀ ਇਹਨਾਂ ਨੂੰ।
ਤੁਸੀਂ ਕਿੰਨੇ ਕੁ ਪੈਸੇ ਲਾਏ ਸੀਗੇ ਪਿੰਡ ਦੀ ਪੰਚਾਇਤ?
3.5 ਕਰੋੜ ਰੁਪਇਆ ਜੀ, 3.5 ਕਰੋੜ ਰੁਪਇਆ ਲਾਇਆ ਜੀ ਅਸੀਂ ਖਰਚਾ ਬਸ ਵੱਧ ਤੋਂ ਵੱਧ।
ਅੱਛਾ, ਯਾਨੀ ਕਿ 3.5 ਕਰੋੜ ਰੁਪਏ ਤੁਸੀਂ ਆਪਦੇ 5 ਸਾਲ ਦੇ ਵਿੱਚ ਪਿੰਡ ਦੇ ਡਿਵੈਲਪਮੈਂਟ ਤੇ ਵਿਕਾਸ ਤੇ ਲਗਾਏ ਸੀਗੇ, 4.5 ਸਾਲ।
4.5 ਸਾਲ। ਉਸ ਤੋਂ ਬਾਅਦ ਸਸਪੈਂਡ ਕਰਤਾ ਜੀ ਸਾਨੂੰ।
ਉਸ ਤੋਂ ਬਾਅਦ ਅਗਲੀ ਪੰਚਾਇਤ ਦਾ ਕਾਰਜਕਾਲ ਸੀਗਾ।
ਅਗਲੀ ਵਾਰ ਦੇਵਰਾਜ ਆ ਗਿਆ ਜੀ ਉਸ ਤੋਂ ਬਾਅਦ।
ਇਹ ਜਿਹੜਾ ਅੱਛਾ, ਇਹ ਜਿਹੜਾ ਕਾਰਜਕਾਲ ਹੋਇਆ, ਜਿਹੜਾ ਕੰਮ ਹੋਏ ਪਿੰਡ ਦੇ ਵਿੱਚ, ਜ਼ਿਆਦਾ ਵੱਡੇ ਕੰਮ ਜਿਹੜੇ ਕਹਾਂਗੇ, ਇਹ ਕਿਹੜੀ ਪੰਚਾਇਤ ਨੇ ਕਰਾਏ ਫਿਰ? ਤੁਹਾਡੀ ਤੋਂ ਬਾਅਦ ਵਾਲੀ ਨੇ ਕਰਾਏ?
ਕਸ਼ਮੀਰ ਚੰਦ, ਕਸ਼ਮੀਰ ਚੰਦ।
ਇਹ ਕਿੰਨੇ ਚ ਆਏ ਸੀਗੇ?
ਇਹ 19 ਤੋਂ 22 ਤੱਕ, 19 ਤੋਂ 24 ਤੱਕ ਕਾਰਜਕਾਲ ਸੀ।
ਅੱਛਾ, 19 ਤੋਂ 24 ਤੱਕ, 19 ਤੋਂ 24 ਤੱਕ ਇਹਨਾਂ ਦਾ ਕਾਰਜਕਾਲ ਸੀਗਾ। ਤਾਂ ਉਸ ਸਮੇਂ ਇਹਨਾਂ ਕੋਲ ਤੁਸੀਂ ਜਿਹੜਾ 94 ਕਰੋੜ ਰੁਪਏ ਦੇ ਕੇ ਗਏ।
3.5 ਕੱਢ ਦੋ ਜੀ, 91 ਰਹਿ ਗਿਆ।
91।
91 ਕਰੋੜ ਰੁਪਇਆ ਇਹਨਾਂ ਨੂੰ ਸੌਂਪਿਆ ਸੀ।
Nilas Khurad ਵਿੱਚ ਹੋਏ ਘਪਲੇ ਦੀ ਜਾਂਚ ਮੁਕੰਮਲ ਹੋਣ ਤੋਂ ਬਾਅਦ ਸਾਰਾ ਸੱਚ ਤਾਂ ਸਾਹਮਣੇ ਆ ਗਿਆ, ਪਰ ਪਿੰਡ Surli kalan ਦੇ ਵਸਨੀਕਾਂ ਦੇ ਮੁਤਾਬਕ ਉਹਨਾਂ ਦੇ ਪਿੰਡ ਵਿੱਚ ਵੀ ਜਦੋਂ ਜਾਂਚ ਮੁਕੰਮਲ ਹੋਈ ਤਾਂ ਕਰੋੜਾਂ ਦਾ ਘੁਟਾਲਾ ਇੱਥੇ ਵੀ ਸਾਹਮਣੇ ਆਵੇਗਾ।
ਪਿੰਡ ਦੇ ਮੁੱਖ ਕਰੋੜਾਂ ਰੁਪਏ ਵਾਲੇ ਪ੍ਰੋਜੈਕਟ ਦੇ ਵਿੱਚੋਂ ਇਹ ਇੱਕ ਮੁੱਖ ਪ੍ਰੋਜੈਕਟ ਸੀਗਾ, ਜਿਸ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਸ ਨੂੰ ਬਣਾਇਆ ਗਿਆ, ਚਾਹੇ ਉਹ ਕਾਗਜ਼ੀ ਹੋਵੇ ਚਾਹੇ ਉਹ ਵੈਸੇ ਹੋਵੇ। ਇੱਕ ਵਾਰੀ ਤੁਸੀਂ ਇਹ ਪ੍ਰੋਜੈਕਟ ਦੇਖ ਲਵੋ ਕਿ ਇਸ ਪ੍ਰੋਜੈਕਟ ਦੇ ਤਹਿਤ ਛੱਪੜ ਜਿਹੜਾ ਉਸ ਨੂੰ ਪੱਕਾ ਕਰ ਦਿੱਤਾ ਗਿਆ, ਆਸੇ-ਪਾਸੇ ਗ੍ਰਿਲ ਲਗਾ ਦਿੱਤੀ ਗਈ, 30-35 ਫੁੱਟ ਇਸ ਨੂੰ ਡੂੰਘਾ ਕਰ ਦਿੱਤਾ ਗਿਆ, ਕੰਕਰੀਟ ਦਾ ਇੱਕ ਜੋ ਵਾਲ ਹੁੰਦੀ ਆ ਉਹ ਬਣਾ ਦਿੱਤੀ ਗਈ, ਵਿਚਾਲੇ ਇਸ ਦੇ ਸੋਲਰ ਪੈਨਲ ਲਗਾ ਦਿੱਤੇ ਗਏ। ਸੋਚ ਬਹੁਤ ਵਧੀਆ ਸੀਗੀ ਕਿ ਅਜਿਹਾ ਕੰਮ ਕਰਨ ਵਾਸਤੇ ਕਿ ਅਜਿਹਾ ਕੰਮ ਹੋਏਗਾ ਤਾਂ ਪਿੰਡ ਦੀ ਨੁਹਾਰ ਬਦਲ ਜਾਏਗੀ, ਪਰ ਸੋਚ ਨੂੰ ਇੰਪਲੀਮੈਂਟ ਕਿਹੜੇ ਤਰੀਕੇ ਨਾਲ ਕੀਤਾ। ਸੋਲਰ ਲਗਾ ਦਿੱਤੇ ਗਏ, ਪਰ ਕਨੈਕਸ਼ਨ ਮੇਰੇ ਹੱਥ ਦੇ ਵਿੱਚ ਹੈ, ਲਗਾ ਲਓ ਜੇ ਕਿਸੇ ਨੇ ਲਗਾਉਣਾ। ਸਰਪੰਚ ਸਾਹਿਬ ਦੀ ਤਾਂ ਮਨਸ਼ਾ ਨਹੀਂ ਸੀਗੀ ਕਨੈਕਸ਼ਨ ਲਗਾਉਣ ਦੀ। ਇਸ ਤਰੀਕੇ ਇਹ ਜਿਹੜੇ 4 ਤੋਂ 4 ਨਹੀਂ ਹੋਣਗੇ, 10 ਤਕਰੀਬਨ ਜਿਹੜੇ ਬਲਾਕ ਹੋਣਗੇ ਜਿਨ੍ਹਾਂ ਦੇ ਵਿੱਚ ਇਹ ਸੋਲਰ ਲਗਾ ਦਿੱਤੇ ਗਏ ਅਤੇ ਇਹਨਾਂ ਦਾ ਇੱਕ ਦਾ ਵੀ ਕਨੈਕਸ਼ਨ ਨਹੀਂ ਹੋਇਆ। ਕਿੰਨੇ ਬਿੱਲ ਪਏ, ਕਿੰਨੇ ਪੈਸੇ ਲਗਾਏ, ਕਿੰਨੇ ਅਸਲ 'ਚ ਲੱਗੇ, ਇਹ ਸਭ ਕੁਝ ਜਾਂਚ ਦਾ ਵਿਸ਼ਾ। ਭਾਜੀ, ਛੱਪੜ ਬਣਾਤਾ ਤੁਹਾਡੇ ਪਿੰਡ, ਸ਼ਾਮ ਨੂੰ ਚੰਡੀਗੜ੍ਹ ਦੇ ਸੁਖਨਾ ਝੀਲ ਦੀ ਫੀਲਿੰਗ ਆਉਂਦੀ ਇੱਥੇ?
ਫੀਲਿੰਗ ਆਉਂਦੀ ਹੈ ਜ਼ਰੂਰ, ਫੀਲਿੰਗ ਆਉਂਦੀ।
ਹੂੰ
ਤੁਸੀਂ ਇਹ ਦੇਖੋ ਵੀ ਤਕਰੀਬਨ ਛੱਪੜ ਹੈ ਕਾਫੀ ਜਗ੍ਹਾ ਜੋ ਕਿ ਬੇਲੀ ਛੱਡਦੀ, ਸਿਰਫ ਇਹ ਹੈ ਵੀ ਥੋੜ੍ਹੀ ਉਹਦੇ ਵਿੱਚ ਜਗ੍ਹਾ ਵਿੱਚ ਕੰਮ ਕਰਕੇ।
ਹੂੰ ਹੂੰ
ਹੁਣ ਇਹ ਨਹੀਂ ਪਤਾ ਵੀ ਡੂੰਘਾਈ ਇਹਦੀ ਕਿੰਨੀ ਹੈ ਕਿੰਨੀ ਨਹੀਂ।
ਹੂੰ
ਮੇਰਾ ਖਿਆਲ ਐਸਟੀਮੇਟ 'ਤੇ ਹੋਏਗੀ 30-35 ਫੁੱਟ ਦੇ ਕਰੀਬ ਡੂੰਘਾ ਕਰਤਾ ਹੋਣਾ ਇਹ।
ਹੂੰ
ਅਤੇ ਉਸ ਤੋਂ ਬਾਅਦ ਇਹ ਪੈਨਲ ਲਾਏ ਆ ਜੀ, ਕੋਈ ਕਨੈਕਸ਼ਨ ਨਹੀਂ ਇਹਨਾਂ ਦਾ, ਕੋਈ ਲਾਈਟਾਂ ਨਹੀਂ, ਕੋਈ ਕੁਛ ਨਹੀਂ ਉਰੇ।
ਹੂੰ ਹੂੰ।
ਕਰੋੜਾਂ ਰੁਪਏ ਦਾ ਇੱਥੇ ਵੀ ਘਪਲਾ ਕੀਤਾ ਹੋਇਆ।
ਇਸ ਹੁਣ ਜਿਸ ਤਰੀਕੇ ਤੁਸੀਂ ਬਹੁਤ ਸਾਰੇ ਖਦਸ਼ੇ ਪ੍ਰਗਟਾਏ, ਆਪਾਂ ਸਟੇਡੀਅਮ ਦੇ ਵਿੱਚ ਵੀ ਗਏ, ਪੈਲਸ ਵੀ ਦੇਖਿਆ, ਹਾਲ ਵੀ ਦੇਖਿਆ, ਸਕੂਲ ਵੀ ਦੇਖਿਆ, ਜਿਮ ਵੀ ਦੇਖੇ, ਸੀਸੀਟੀਵੀ ਕੈਮਰੇ ਦੇਖੇ, ਇਹ ਵੀ ਦੇਖਿਆ। ਤੁਸੀਂ ਖਦਸ਼ਾ ਪ੍ਰਗਟਾ ਰਹੇ ਹੋ, ਚਿੱਠੀਆਂ ਲਿਖ ਚੁੱਕੇ ਹੋ ਵਾਰ-ਵਾਰ। ਹੁਣ ਉਮੀਦ ਕੀ ਆ? ਆਸ ਉਮੀਦ ਹੈ ਕਿ ਸੱਚ ਦਾ ਸੱਚ ਸਾਹਮਣੇ ਆਏਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਏਗਾ?
ਸਰ, ਅੱਜ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ 'ਤੇ ਇਹੀ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਨੂੰ ਵੀ ਜੋ ਇੱਥੇ ਦਾ ਸਹੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਵਿਜੀਲੈਂਸ ਦੀ, CBI ਦੀ, ED ਦੀ ਕੋਈ ਵੀ ਜਾਂਚ ਨਿਰਪੱਖ ਕਰੀ ਜਾਵੇ।
ਹੂੰ ਹੂੰ ਹੂੰ
ਮਹਿਕਮੇ ਤੋਂ ਤਾਂ ਕੋਈ ਆਸ ਨਹੀਂ ਜੀ ਕਿ ਮਹਿਕਮੇ ਦੇ ਸਾਰੇ ਅਫਸਰ ਨਾਲ ਰਲੇ ਹੁੰਦੇ ਆ ਜੀ। ਅਸੀਂ ਮੰਗ ਕਰਦੇ ਵੀ ਵਿਜੀਲੈਂਸ ਦੀ ਸਾਡੀ ਜੋ ਇਨਕੁਆਇਰੀ ਚੱਲ ਰਹੀ ਹੈ ਉਹਨੂੰ ਕਲੀਅਰ ਕਰਾਇਆ ਜਾਵੇ ਜੀ, ਜਾਂ ਸਾਡੀ ED ਦੀ, CBI ਦੀ, ਅਸੀਂ ਪਹਿਲਾਂ ਵੀ ਕਾਫੀ ਐਪਲੀਕੇਸ਼ਨਾਂ ਪਾ ਚੁੱਕੇ ਹਾਂ।
ਹੂੰ ਜਾਂਚ ਕੀਤੀ ਜਾਵੇ।
ਹਾਂਜੀ, ਜਾਂਚ ਕੀਤੀ ਜਾਵੇ।
ਅੰਦਾਜ਼ਾ ਕੀ ਲੱਗਦਾ, ਆਖਰੀ ਸਵਾਲ ਹੋਏਗਾ, ਅੰਦਾਜ਼ਾ ਕੀ ਲੱਗਦਾ ਕਿੰਨੇ ਕਰੋੜ ਰੁਪਏ ਦਾ ਘਪਲਾ ਹੋ ਸਕਦਾ? ਉੱਥੇ 18 ਕਰੋੜ ਦਾ ਸੀਗਾ ਲਗਭਗ, ਇੱਥੇ ਕਿੰਨੇ ਕਰੋੜ ਹੋ?
ਹੁਣ ਸਰ ਤੁਸੀਂ ਦੇਖਿਆ ਜੀ, ਉੱਥੇ 18 ਕਰੋੜ ਦਾ ਘਪਲਾ ਜੀ, ਉਹ ਹਾਂਜੀ 54 ਕੁ ਕਰੋੜ ਸੀਗਾ ਜੀ, ਉਰੇ 74 ਕਰੋੜ ਸੀਗਾ ਜੀ, ਉਹ ਤੋਂ 20 ਕਰੋੜ ਵੱਧ ਸੀਗਾ ਜੀ।
ਉੱਥੇ ਆਏ ਵੀ 50 ਕਰੋੜ ਤੋਂ ਉੱਪਰ। 20 ਕਰੋੜ ਵੱਧ ਹੈ। ਹੂੰ
ਉਸ ਤੋਂ ਬਾਅਦ ਉਰੇ ਕੰਮ ਵੀ ਦੇਖ ਲਓ, ਉੱਥੇ ਇੱਕ ਮੰਜ਼ਲੀ ਸੀਗੀ, ਉਰੇ ਇਹਨਾਂ ਨੇ ਦੋ ਦੋ ਮੰਜ਼ਲਾਂ ਕਰਕੇ।
ਹੂੰ
ਆਸ ਇਹੀ ਹੈ ਕਿ ਉਹਨਾਂ ਤੋਂ 15-20 ਕਰੋੜ ਵੱਧ ਹੀ ਹੋਏਗਾ ਜੀ, ਘੱਟ ਨਹੀਂ ਹੋਏਗਾ।
ਹੂੰ। ਅੱਛਾ, ਯਾਨੀ ਕਿ 15-20 ਕਰੋੜ ਵੱਧ ਹੀ ਹੋਏਗਾ।
ਹਾਂਜੀ, ਵੱਧ ਹੀ ਹੋਏਗਾ, ਘੱਟ ਨਹੀਂ ਹੋਏਗਾ ਜੀ।
ਤਾਂ।
ਪਿੰਡ Surli kalan ਦੇ ਵਸਨੀਕਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਪਿੰਡ 'ਚ ਵੀ ਕਰੋੜਾਂ ਦਾ ਘੁਟਾਲਾ ਹੋਇਆ ਹੈ। ਪਿੰਡ ਵਾਸੀਆਂ ਦੇ ਮੁਤਾਬਕ ਜੇਕਰ ਜਾਂਚ ਮੁਕੰਮਲ ਹੁੰਦੀ ਹੈ ਤਾਂ ਕਰੋੜਾਂ ਦਾ ਘੁਟਾਲਾ ਸਾਹਮਣੇ ਆਵੇਗਾ। ਸੋ ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਜਾਂਚ ਨੂੰ ਮੁਕੰਮਲ ਕੀਤਾ ਜਾਵੇ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਸਕੇ।